ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਆਪਣੇ ਘਰ ਦੀ ਸੁੱਖ ਸ਼ਾਂਤੀ, ਆਪਣੇ ਘਰ ਦੀ ਬਰਕਤ ਨੂੰ ਵਧਾਉਣ ਦੇ ਬਾਰੇ। ਕਿਉਂਕਿ ਦੇਖੋ, ਆਪਾਂ ਸਾਰੇ ਚਾਹੁੰਦੇ ਹਾਂ ਕਿ ਘਰ ਦੇ ਵਿੱਚ ਸੁੱਖ ਸ਼ਾਂਤੀ ਹੋਵੇ, ਰਿਜ਼ਕ ਦੇ ਵਿੱਚ ਵਾਧਾ ਹੋਵੇ, ਬਰਕਤ ਹੋਵੇ। ਪਰ ਜਦੋਂ ਇਹ ਸਾਰੀਆਂ ਚੀਜ਼ਾਂ ਸਾਨੂੰ ਨਹੀਂ ਮਿਲਦੀਆਂ ਤਾਂ ਕੁਝ ਲੋਕ ਬਹੁਤ ਦੁਖੀ ਹੁੰਦੇ ਹਨ। ਕੁਝ ਲੋਕ ਤਾਂ ਵਾਹਿਗੁਰੂ ਜੀ ਦੇ ਅੱਗੇ ਗਿਲੇ ਸ਼ਿਕਵੇ ਕਰਦੇ ਹਨ ਕਿ ਰੱਬਾ, ਮੇਰੀ ਕਿਸਮਤ ਮਾੜੀ ਕਿਉਂ ਲਿਖੀ ਹੈ। ਕੁਝ ਲੋਕ ਆਪਣੀ ਕਿਸਮਤ ਨੂੰ ਦੋਸ਼ ਦਿੰਦੇ ਹਨ, ਸਾਡੀ ਤਾਂ ਕਿਸਮਤ ਮਾੜੀ ਹੈ, ਸਾਡੀ ਕਿਸਮਤ ਸਾਥ ਨਹੀਂ ਦਿੰਦੀ। ਪਰ ਕੁਝ ਲੋਕ ਕੀ ਕਰਦੇ ਹਨ ਕਿ ਉਹ ਆਪਣੀਆਂ ਕੋਸ਼ਿਸ਼ਾਂ ਨੂੰ ਵਧਾ ਦਿੰਦੇ ਹਨ। ਉਹ ਮਨ ਵਿੱਚ ਸੋਚਦੇ ਹਨ ਕਿ ਜੋ ਚੀਜ਼ਾਂ ਅਜੇ ਤੱਕ ਸਾਨੂੰ ਨਹੀਂ ਮਿਲੀਆਂ, ਇਹਨਾਂ ਨੂੰ ਪ੍ਰਾਪਤ ਕਰਨ ਦੇ ਢੰਗ ਤਰੀਕੇ ਲੱਭੀਏ, ਉਹ ਜਾਣਕਾਰੀ ਇਕੱਠੀ ਕਰੀਏ, ਜੋ ਚੀਜ਼ ਸਿੱਖਣੀ ਹੈ ਉਹਨੂੰ ਸਿੱਖੀਏ। ਕਿਉਂਕਿ ਆਪਾਂ ਸਾਰੇ ਚਾਹੁੰਦੇ ਹਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਆਵੇ, ਸਾਡੇ ਰਿਜ਼ਕ ਦੇ ਵਿੱਚ ਵਾਧਾ ਹੋਵੇ। ਜਿਵੇਂ ਕਿ ਹੁਣ ਇਸ ਵੇਲੇ ਜੋ ਵੀ ਭੈਣ ਭਰਾ ਇਸ ਵੀਡੀਓ ਨੂੰ ਸੁਣ ਰਹੇ ਹਨ, ਉਹਨਾਂ ਨੇ ਵੀ ਇਸੇ ਹੀ ਕਰਕੇ ਇਸ ਵੀਡੀਓ ਨੂੰ ਕਲਿੱਕ ਕੀਤਾ ਕਿ ਸਾਡੇ ਘਰ ਦੀ ਸੁੱਖ ਸ਼ਾਂਤੀ, ਸਾਡੇ ਘਰ ਦੀ ਬਰਕਤ ਵਧੇ। ਇਸੇ ਆਸ ਦੇ ਨਾਲ ਤੁਸੀਂ ਵੀਡੀਓ ਸੁਣਨੀ ਸ਼ੁਰੂ ਕੀਤੀ ਹੈ। ਇੱਦਾਂ ਹੀ ਸੰਗਤ ਜੀ ਹਰ ਬੰਦਾ ਕਰਦਾ ਹੈ, ਕਿਉਂਕਿ ਸਭ ਨੂੰ ਇਹ ਚੀਜ਼ਾਂ ਚਾਹੀਦੀਆਂ ਨੇ। ਇਸ ਲਈ ਕਈ ਵਾਰ ਆਪਾਂ ਇਹਨਾਂ ਚੀਜ਼ਾਂ ਨੂੰ ਪ੍ਰਾਪਤ ਕਰਨ ਦੇ ਲਈ ਕੁਝ ਲੋਕਾਂ ਤੋਂ ਸਲਾਹਾਂ ਵੀ ਮੰਗਦੇ ਹਾਂ, ਚਲੋ ਸਾਨੂੰ ਕਿਤੋਂ ਚੰਗੀ ਸਲਾਹ ਮਿਲ ਜਾਵੇ ਜਿਹਦੇ ਨਾਲ ਅਸੀਂ ਇਹ ਚੀਜ਼ਾਂ ਨੂੰ ਪ੍ਰਾਪਤ ਕਰ ਸਕੀਏ। ਤਾਂ ਆਪਾਂ ਹਮੇਸ਼ਾ ਗੱਲ ਕਰਦੇ ਹੁੰਦੇ ਹਾਂ ਕਿ ਜਿਸ ਵੀ ਬੰਦੇ ਤੋਂ ਆਪਾਂ ਕੋਈ ਸਲਾਹ ਮੰਗਦੇ ਹਾਂ, ਉਹ ਇਨਸਾਨ ਆਪਣੇ ਗਿਆਨ ਅਨੁਸਾਰ ਸਲਾਹ ਦਿੰਦਾ ਹੈ। ਜੋ ਕੰਮ ਉਹ ਖੁਦ ਆਪ ਕਰਦਾ ਹੋਵੇਗਾ, ਉਹੀ ਕੰਮ ਆਪਾਂ ਨੂੰ ਕਰਨ ਨੂੰ ਕਹੇਗਾ। ਜਿਵੇਂ ਜੇਕਰ ਆਪਾਂ ਕਿਸੇ ਵੀ ਗੁਰਮੁਖ ਪਿਆਰੇ ਦੇ ਕੋਲ ਕੋਈ ਸਲਾਹ ਲੈਣ ਗਏ ਤੇ ਉਹ ਆਪ ਵੀ ਗੁਰੂ ਦੇ ਲੜ ਲੱਗਿਆ, gurbani ਦਾ ਪਾਠ ਕਰਦਾ ਹੈ, ਉਹਨੂੰ ਖੁਦ ਨੂੰ ਗੁਰੂ ਤੇ ਭਰੋਸਾ ਹੈ, ਤਾਂ ਉਹ ਆਪਾਂ ਨੂੰ ਵੀ ਗੁਰੂ ਦੇ ਨਾਲ ਜੋੜਨ ਦਾ ਯਤਨ ਕਰੇਗਾ। ਉਹ ਆਪਾਂ ਨੂੰ ਇਹੀ ਸਲਾਹ ਦੇਵੇਗਾ ਕਿ ਭਾਈ ਗੁਰੂ ਦੇ ਦਰ ਤੇ ਜਾ ਕੇ ਅਰਦਾਸ ਬੇਨਤੀ ਕਰ, gurbani ਦਾ ਪਾਠ ਕਰੋ, ਗੁਰੂ ਦਾ ਗਿਆਨ ਹਾਸਲ ਕਰੋ, ਤਾਂ ਜ਼ਿੰਦਗੀ ਦੀਆਂ ਇਹ ਦੁੱਖ ਤਕਲੀਫਾਂ ਦੇ ਹੱਲ ਆਪੇ ਮਿਲ ਜਾਣਗੇ। ਪਰ ਜੋ ਲੋਕ ਖੁਦ ਵਹਿਮਾਂ ਭਰਮਾਂ ਦੇ ਵਿੱਚ ਪਏ ਹੋਏ ਹਨ, ਉਹਨਾਂ ਦੇ ਕੋਲ ਕੋਈ ਸਲਾਹ ਲੈਣ ਲਈ ਜਾਵੇ, ਉਹਨਾਂ ਨੇ ਉੱਦਾਂ ਦੀ ਹੀ ਸਲਾਹ ਦੇਣੀ ਹੈ। ਉਹਨਾਂ ਨੇ ਕਹਿਣਾ ਕਿ ਤੁਸੀਂ ਆਹ ਫਲਾਣਾ ਟੂਣਾ ਟੋਟਕਾ ਕਰਕੇ ਦੇਖ ਲਓ, ਇਹਦੇ ਨਾਲ ਤੁਹਾਡੇ ਘਰ ਦਾ ਕਲੇ ਕਲੇਸ਼, ਤੁਹਾਡੇ ਘਰ ਦਾ ਦਲਿੱਦਰ ਖਤਮ ਹੋ ਜਾਵੇਗਾ। ਆਹ ਫਲਾਣੀਆਂ ਚੀਜ਼ਾਂ ਘਰ ਦੇ ਵਿੱਚ ਲਿਆ ਕੇ ਰੱਖ ਲਓ, ਤੁਹਾਡੇ ਘਰ ਦੇ ਵਿੱਚ ਪੈਸਾ ਆ ਜਾਵੇਗਾ, ਪੈਸੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਸੰਗਤ ਜੀ, ਇਸੇ ਕਰਕੇ ਕੁਝ ਲੋਕ ਉਹਨਾਂ ਦੇ ਆਖੇ ਲੱਗ ਕੇ ਆਪਣੇ ਘਰ ਦੇ ਵਿੱਚ ਵੰਨ ਸੁਵੰਨੀਆਂ ਚੀਜ਼ਾਂ ਲਿਆ ਕੇ ਰੱਖਦੇ ਹਨ। ਘਰ ਦੇ ਚਾਰੇ ਕੋਨਿਆਂ ਦੇ ਵਿੱਚ, ਅਲਮਾਰੀਆਂ 'ਚ, ਪਰਸਾਂ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇ, ਪੈਸੇ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇ, ਘਰ ਦਾ ਕਲੇਸ਼ ਖਤਮ ਹੋ ਜਾਵੇ। ਪਰ ਸਾਧ ਸੰਗਤ ਜੀ, ਕਦੇ ਨੋਟ ਕਰਿਓ, ਆਪਣੀ ਜ਼ਿੰਦਗੀ ਦੇ ਵਿੱਚ ਕੁਝ ਮੁਸ਼ਕਲਾਂ, ਪਰੇਸ਼ਾਨੀਆਂ ਸਾਡੇ ਆਪਣੇ ਕਰਕੇ, ਜਿਵੇਂ ਮੰਨ ਲਓ ਜੇ ਘਰ ਦੇ ਵਿੱਚ ਕਲੇਸ਼ ਰਹਿੰਦਾ ਹੈ ਤਾਂ ਘਰ ਦੇ ਵਿੱਚ ਕਲੇਸ਼ ਪੈਦਾ ਹੋਣ ਦੀ ਵਜ੍ਹਾ ਹੁੰਦੀ ਹੈ ਜਦੋਂ ਆਪਾਂ ਸਾਹਮਣੇ ਵਾਲੇ ਦੀ ਗੱਲ ਨੂੰ ਪੂਰਾ ਨਹੀਂ ਸੁਣਦੇ, ਬਿਨਾਂ ਸੋਚੇ ਸਮਝੇ ਜਦੋਂ ਅਸੀਂ ਕਾਹਲੇ ਪੈ ਜਾਂਦੇ ਹਾਂ, ਅਗਲੇ ਦੇ ਨਾਲ ਸਵਾਲ ਜਵਾਬ ਕਰਨਾ ਸ਼ੁਰੂ ਕਰ ਦਿੰਦੇ ਹਾਂ। ਸਾਡੇ ਕਲੇਸ਼ ਦਾ ਸਭ ਤੋਂ ਵੱਡਾ ਕਾਰਨ ਸਾਡੇ ਮਨ ਦਾ ਕਾਹਲਾਪਣ ਹੈ। ਜਦੋਂ ਆਪਾਂ ਕਿਸੇ ਦੀ ਗੱਲ ਨੂੰ ਸੁਣ ਕੇ ਜਰਦੇ ਨਹੀਂ ਹਾਂ, ਸਾਡੇ ਵਿੱਚ ਸਹਿਣਸ਼ੀਲਤਾ ਦੀ ਕਮੀ ਹੈ, ਇਸੇ ਕਰਕੇ ਸਾਡੇ ਘਰ ਦੇ ਵਿੱਚ ਕਲੇਸ਼ ਪੈਂਦਾ ਹੈ। ਸਿੱਧਾ ਸਿੱਧਾ ਕਹੀਏ ਤਾਂ ਮਹਾਂਪੁਰਖ ਜੀ ਇਹ ਸਮਝਾਉਂਦੇ ਨੇ ਕਿ ਜਿਨ੍ਹਾਂ ਮਨੁੱਖਾਂ ਦੇ ਮਨ ਅੰਦਰ ਕਲੇਸ਼ ਹੈ, ਉਹਨਾਂ ਦੇ ਘਰ ਦੇ ਵਿੱਚ ਵੀ ਕਲੇਸ਼ ਰਹੇਗਾ, ਉਹਨਾਂ ਦੇ ਦਫ਼ਤਰ, ਦੁਕਾਨ ਦੇ ਵਿੱਚ ਵੀ ਕਲੇਸ਼ ਰਹੇਗਾ, ਕਿਉਂਕਿ ਅੰਦਰ ਦਾ ਕਲੇਸ਼ ਹੀ ਸਾਡੇ ਤੋਂ ਬਾਹਰ ਕਲੇਸ਼ ਕਰਵਾਉਂਦਾ ਹੈ। ਜੇ ਸਾਡੇ ਅੰਦਰ ਗੁੱਸਾ ਭਰਿਆ ਪਿਆ ਹੈ, ਈਰਖਾ ਭਰੀ ਪਈ ਹੈ, ਹੰਕਾਰ ਹੈ, ਤਾਂ ਫਿਰ ਇਹ ਸਾਰੀਆਂ ਚੀਜ਼ਾਂ ਬਾਹਰ ਆਪਣਾ ਅਸਰ ਜ਼ਰੂਰ ਦਿਖਾਉਂਦੀਆਂ ਨੇ, ਸਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦੀਆਂ ਨੇ। ਅਤੇ ਜੇ ਆਪ ਆਪਾਂ ਆਪਣੀ ਜ਼ਿੰਦਗੀ ਦਾ ਕਲੇਸ਼ ਖਤਮ ਕਰਨਾ ਚਾਹੁੰਦੇ ਹਾਂ, ਘਰ ਦੇ ਵਿੱਚੋਂ ਕਲੇਸ਼ ਦਾ ਖਾਤਮਾ ਕਰਨਾ ਚਾਹੁੰਦੇ ਹਾਂ, ਸਭ ਤੋਂ ਪਹਿਲਾਂ ਸਾਨੂੰ ਆਪਣੇ ਅੰਦਰ ਦਾ ਕਲੇਸ਼ ਖਤਮ ਕਰਨਾ ਪੈਣਾ ਹੈ। ਭਾਵ ਕਿ ਜੋ ਵੀ ਸਾਡੇ ਅੰਦਰ ਵਿਸ਼ੇ ਵਿਕਾਰ ਨੇ, ਜੋ ਵੀ ਔਗਣ ਨੇ, ਇਹਨਾਂ ਨੂੰ ਸੰਗਤ ਜੀ ਦੂਰ ਕਰਨਾ ਪੈਣਾ ਹੈ, ਫਿਰ ਹੀ ਅਸੀਂ ਸੁਖੀ ਹੋ ਸਕਦੇ ਹਾਂ। ਜਿੰਨਾ ਹੀ ਸਾਡਾ ਮਨ ਸ਼ਾਂਤ ਰਹੇਗਾ, ਅੰਦਰੋਂ ਸਾਡਾ ਮਨ ਸੁਖੀ ਰਹੇਗਾ, ਓਨਾ ਹੀ ਅਸੀਂ ਬਾਹਰੋਂ ਸੁਖੀ ਹੋਵਾਂਗੇ। ਉਸੇ ਤਰ੍ਹਾਂ ਸੰਗਤ ਜੀ ਕਹਿ ਦਿੰਦੇ ਹਾਂ ਕਿ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਆਉਂਦਾ, ਤਾਂ ਪੈਸਾ ਆਉਣਾ ਹੈ ਮਿਹਨਤ ਕਰਨ ਦੇ ਨਾਲ। ਜੇ ਆਪਾਂ ਆਖੀਏ ਕਿ ਘਰ ਬੈਠੇ ਹੀ ਅਸੀਂ ਪੈਸਾ ਕਮਾਉਣ ਦੇ ਢੰਗ ਤਰੀਕੇ ਦੇਖੀ ਜਾਈਏ, ਪਰ ਕੰਮ ਕੋਈ ਵੀ ਨਾ ਕਰੀਏ, ਤਾਂ ਇੰਝ ਪੈਸਾ ਨਹੀਂ ਆਉਣਾ। ਪੈਸਾ ਉਦੋਂ ਹੀ ਆਵੇਗਾ ਜਦੋਂ ਆਪਾਂ ਪੂਰੀ ਜੀ ਜਾਨ ਦੇ ਨਾਲ ਕੰਮ ਧੰਦਾ ਕਰਾਂਗੇ, ਮਿਹਨਤ ਕਰਾਂਗੇ। ਅਤੇ ਪੈਸੇ ਦੇ ਵਿੱਚ ਬਰਕਤ ਤਦ ਰਹਿੰਦੀ ਹੈ ਜਦੋਂ ਆਪਾਂ ਘਰ ਵਿੱਚ ਆਏ ਹੋਏ ਪੈਸੇ ਨੂੰ ਸਮਝਦਾਰੀ ਦੇ ਨਾਲ ਵਰਤਦੇ ਹਾਂ। ਜੇ ਆਪਾਂ ਬਿਨਾਂ ਸੋਚੇ ਸਮਝੇ ਫਜ਼ੂਲ ਦਾ ਖਰਚਾ ਕਰੀ ਜਾਵਾਂਗੇ ਤਾਂ ਫਿਰ ਘਰ ਦੇ ਵਿੱਚ ਬਰਕਤ ਕਿੱਥੋਂ ਰਹਿਣੀ ਹੈ। ਜਿਵੇਂ ਬਿਨਾਂ ਸੋਚੇ ਸਮਝੇ ਗੱਲ ਕੀਤਿਆਂ ਘਰ ਦੇ ਵਿੱਚ ਕਲੇਸ਼ ਪੈ ਜਾਂਦਾ ਹੈ ਸੰਗਤ ਜੀ, ਉਵੇਂ ਹੀ ਬਿਨਾਂ ਸੋਚੇ ਸਮਝੇ ਖਰਚੇ ਕਰਨ ਦੇ ਨਾਲ ਘਰ ਦੀ ਬਰਕਤ, ਘਰ ਦੇ ਰਿਜ਼ਕ ਦੇ ਵਿੱਚ ਮਾੜਾ ਪ੍ਰਭਾਵ ਪੈਂਦਾ ਹੈ। ਸੋ ਮੁੱਕਦੀ ਗੱਲ ਇਹ ਹੈ ਕਿ ਜੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੁਖੀ ਹੋਣਾ ਚਾਹੁੰਦੇ ਹਾਂ, ਸਭ ਤੋਂ ਪਹਿਲਾਂ ਜਿਹੜੇ ਸਾਡੇ ਮਨ ਦੇ ਵਿਸ਼ੇ ਵਿਕਾਰ ਨੇ, ਇਹਨਾਂ ਨੂੰ ਦੂਰ ਕਰਨਾ ਪੈਣਾ ਹੈ, ਸਾਡੇ ਅੰਦਰ ਦੀਆਂ ਕਮੀਆਂ ਨੂੰ ਦੂਰ ਕਰਨਾ ਪੈਣਾ ਹੈ। ਜਿੰਨਾ ਹੀ ਅੰਦਰੋਂ ਸਾਫ਼ ਸੁਥਰਾ ਹੋਵਾਂਗੇ, ਓਨਾ ਹੀ ਬਾਹਰੋਂ ਜ਼ਿੰਦਗੀ ਸੋਹਣੀ ਬਣਦੀ ਜਾਵੇਗੀ। ਆਪਣੇ ਮਨ ਨੂੰ ਮਜ਼ਬੂਤ ਬਣਾਉਣਾ ਹੈ। ਇੱਕ ਗੱਲ ਤਾਂ ਹਮੇਸ਼ਾ ਯਾਦ ਰੱਖਣਾ, ਆਪਣੇ ਬੱਚਿਆਂ ਨੂੰ ਵੀ ਸੰਗਤ ਜੀ ਇਹ ਗੱਲ ਵਾਰ-ਵਾਰ ਸਮਝਾਉਣੀ ਹੈ ਕਿ ਸਾਡੇ ਘਰ ਦੀ ਸੁੱਖ ਸ਼ਾਂਤੀ, ਸਾਡੇ ਘਰ ਦੀ ਬਰਕਤ ਕਿਸੇ ਟੂਣੇ ਟੋਟਕੇ ਦੇ ਨਾਲ ਨਹੀਂ ਹੋਣੀ। ਇਹ ਸਾਰੀਆਂ ਚੀਜ਼ਾਂ ਸਾਨੂੰ ਮਿਲਣੀਆਂ ਨੇ ਸਹੀ ਗਿਆਨ ਦੇ ਨਾਲ। ਜਿੰਨਾ ਹੀ ਸਹੀ ਗਿਆਨ ਸਾਡੇ ਅੰਦਰ ਜਾਵੇਗਾ, ਸਾਡੇ ਅੰਦਰ ਦੇ ਅਵਗੁਣ ਖਤਮ ਹੋਣਗੇ, ਸਾਡੇ ਅੰਦਰ ਦਾ ਕਲੇਸ਼ ਖਤਮ ਹੋਵੇਗਾ। ਤਿਉਂ-ਤਿਉਂ ਅਸੀਂ ਬਾਹਰੋਂ ਸੁਖੀ ਹੁੰਦੇ ਜਾਵਾਂਗੇ। ਤਾਂ ਬਸ ਇਹਨਾਂ ਚੀਜ਼ਾਂ ਨੂੰ ਅੰਦਰੋਂ ਖਤਮ ਕਰਨਾ ਹੈ, ਮਨ ਦੀ ਮੈਲ, ਮਨ ਦੇ ਵਿਸ਼ੇ ਵਿਕਾਰ ਖਤਮ ਕਰਨੇ ਹਨ ਅਤੇ ਇਹ ਕੰਮ gurbani ਦਾ ਗਿਆਨ ਕਰ ਸਕਦਾ ਹੈ। gurbani ਦਾ ਪਾਠ ਜਦੋਂ ਵੀ ਆਪਾਂ ਕਰਦੇ ਹਾਂ, ਇੱਕ ਮਨ ਇੱਕ ਚਿੱਤ ਹੋ ਕੇ ਕਰਨਾ ਚਾਹੀਦਾ ਹੈ। gurbani ਦੇ ਅਰਥਾਂ ਨੂੰ ਸਮਝਣਾ ਚਾਹੀਦਾ ਹੈ, ਕਿਉਂਕਿ gurbani ਹੀ ਸਾਨੂੰ ਨਿਮਰਤਾ, ਸਹਿਣਸ਼ੀਲਤਾ ਦਾ ਪਾਠ ਪੜ੍ਹਾਉਂਦੀ ਹੈ। ਤਾਂ ਜੋ ਵੀ gurbani ਦਾ ਪਾਠ ਕਰਦੇ ਨੇ, ਉਹਨਾਂ ਨੂੰ ਚਾਹੀਦਾ ਹੈ ਕਿ ਗੁਰੂ ਦੀ ਗੱਲ ਨੂੰ ਸੁਣ ਕੇ ਸਮਝਣਾ ਹੈ, ਆਪਣੇ ਆਪ ਦੇ ਉੱਤੇ ਲਾਗੂ ਕਰਨਾ ਹੈ। ਗੁਰੂ ਦਾ ਉਪਦੇਸ਼, ਗੁਰੂ ਦੀਆਂ ਸਿੱਖਿਆਵਾਂ ਸਾਡੇ ਸੁਭਾਅ ਦੇ ਵਿੱਚੋਂ ਝਲਕਣੀਆਂ ਚਾਹੀਦੀਆਂ ਹਨ। ਸੋ ਰੋਜ਼-ਰੋਜ਼ gurbani ਦਾ ਪਾਠ ਕਰਨਾ ਹੈ ਤਾਂ ਦੇਖਣਾ ਸਾਧ ਸੰਗਤ ਜੀ, ਸਾਡੇ ਮਨ ਦੇ ਜੋ ਵੀ ਵਿਸ਼ੇ ਵਿਕਾਰ ਨੇ, ਮਨ ਦੀਆਂ ਕਮੀਆਂ ਨੇ, ਉਹ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਡੇ ਅੰਦਰ ਦਾ, ਸਾਡੇ ਮਨ ਦਾ ਕਲੇਸ਼ ਖਤਮ ਹੋ ਜਾਵੇਗਾ। ਤਾਂ ਬਸ ਕਿਸੇ ਟੂਣੇ ਟੋਟਕੇ, ਵਹਿਮਾਂ ਭਰਮਾਂ ਦੇ ਚੱਕਰਾਂ ਦੇ ਵਿੱਚ ਨਹੀਂ ਪੈਣਾ। ਗੁਰੂ ਦਾ ਉਪਦੇਸ਼ ਧਿਆਨ ਦੇ ਨਾਲ ਸੁਣਨਾ ਹੈ, ਗੁਰੂ ਦੀਆਂ ਸਿੱਖਿਆਵਾਂ ਨੂੰ ਹੀ ਧਿਆਨ ਦੇ ਨਾਲ ਸੁਣਨਾ ਹੈ। ਜੇ ਕੋਈ ਘਰ ਦੇ ਵਿੱਚ ਚੀਜ਼ ਲਿਆਉਣਾ ਚਾਹੁੰਦਾ ਹੈ, ਉਹ gurbani ਦਾ ਗਿਆਨ ਲੈ ਕੇ ਆਉਣਾ ਹੈ। ਘਰ ਦੇ ਵਿੱਚ ਗੁਟਕਾ ਸਾਹਿਬ ਲੈ ਕੇ ਆਓ ਅਤੇ ਉਹ ਗੁਟਕਾ ਸਾਹਿਬ ਤੋਂ ਸਾਰੇ ਜਾਣੇ gurbani ਦਾ ਪਾਠ ਕਰੋ। ਪਾਠ ਭਾਵੇਂ ਥੋੜ੍ਹਾ ਕਰ ਲਓ, ਪਰ ਕਰੋ ਇੱਕ ਮਨ ਇੱਕ ਚਿੱਤ ਹੋ ਕੇ gurbani ਨੂੰ ਸਮਝ ਕੇ। ਜਿਉਂ ਹੀ gurbani ਦਾ ਗਿਆਨ ਅੰਦਰ ਜਾਵੇਗਾ ਸੰਗਤ ਜੀ, ਤਿਉਂ-ਤਿਉਂ ਸਾਡੇ ਅੰਦਰ ਦੀਆਂ ਕਮੀਆਂ, ਔਗਣ ਆਪਣੇ ਆਪ ਦੂਰ ਹੁੰਦੇ ਜਾਣਗੇ। ਬਸ ਗੁਰੂ ਦੇ ਗਿਆਨ ਨੂੰ ਆਪਣੇ ਘਰ ਦੇ ਚਾਰੇ ਕੋਨਿਆਂ ਦੇ ਵਿੱਚ ਫੈਲਾ ਦੇਣਾ। ਬਸ ਗੁਰੂ ਦਾ ਗਿਆਨ ਆਪਣੇ ਘਰ ਦੇ ਚਾਰੇ ਕੋਨਿਆਂ 'ਚ ਰੱਖਣਾ ਹੈ। ਕਹਿਣ ਤੋਂ ਭਾਵ ਕਿ ਗੁਰੂ ਦਾ ਗਿਆਨ ਘਰ ਦੇ ਹਰ ਜੀਅ ਦੇ ਅੰਦਰ ਹੋਵੇਗਾ, ਸਾਡੇ ਅੰਦਰ ਆਪਣੇ ਆਪ ਹੀ ਨਿਮਰਤਾ, ਸਹਿਣਸ਼ੀਲਤਾ ਆਵੇਗੀ, ਸਾਡੇ ਮਨ ਦਾ ਕਾਲਾਪਨ ਦੂਰ ਹੋਵੇਗਾ। ਘਰ ਦੇ ਸਾਰੇ ਜੀਅ gurbani ਦਾ ਪਾਠ ਕਰਨਾ ਸ਼ੁਰੂ ਕਰ ਦੇਣਗੇ। ਭਾਵੇਂ ਥੋੜ੍ਹਾ ਕਰ ਲਓ, ਪਰ ਸਮਝ ਸਮਝ ਕੇ ਕਰੋ। ਗੁਰੂ ਦੇ ਉਪਦੇਸ਼ ਨੂੰ ਸਮਝੋ, ਜ਼ਿੰਦਗੀ ਦੇ ਵਿੱਚ ਲਾਗੂ ਕਰੋ, ਤਾਂ ਦੇਖਣਾ ਘਰ ਦੇ ਵਿੱਚ ਸੰਗਤ ਜੀ ਸੁੱਖ ਸ਼ਾਂਤੀ ਬਰਕਤਾਂ ਦਾ ਵਾਸ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।